ਆ ਗਿਆ ਜਮੇ ਦੇ ਕੇ ਵਗਾਰਾ ਹੋ ਗਏ ਹਨ ਬਾਕੀ ਪੱਟੀਆਂ ਵਗੈਰਾ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ ਲਓ ਵੀ ਆਹ ਸਟੌਂਗ ਰੈਕ ਤੋਂ ਜਿਹੜਾ ਮਰੇਕ ਕੋਲੇ ਦਾ ਲੋਹਾ ਬਾਜ਼ਾਰ ਉਹ ਸਟਾਰਟ ਹੋ ਜਾਂਦਾ ਅੱਜ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵੀਡੀਓ ਵਿੱਚ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਰੇਕ ਕੋਲੇ ਤੇ ਸ਼ਹਿਰ ਮਰੇਕ ਕੋਲੇ ਤੁਹਾਨੂੰ ਲੋਹਾ ਬਾਜ਼ਾਰ ਦਿਖਾਉਣੇ ਆਪਾਂ ਸਾਰੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਕਿਉਂਕਿ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਲੋਹਾ ਬਾਜ਼ਾਰ ਸਾਰਾ ਮਰੇਕ ਕੋਲੇ ਦਾ ਆਪਾਂ ਤੁਹਾਨੂੰ ਦਿਖਾਵਾਂਗੇ ਲੋ ਵੀ ਆਹ ਚੌਂਕ ਦੇ ਕੋਲ ਜਿਹੜਾ ਮਰੇ ਕੋਲੇ ਦਾ ਲੋਹਾ ਬਾਜ਼ਾਰ ਉਹ ਸਟਾਰਟ ਹੋ ਜਾਂਦਾ ਜਿਵੇਂ ਆਹ ਦੇਖੋ ਇੱਥੇ ਐਵੇਂ ਲੀ ਸਾਰੀਆਂ ਦੁਕਾਨਾਂ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਕੰਡੇ ਵਗੈਰਾ ਹੋਗੇ ਨਾ ਤੇ ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੀ ਜਿਵੇਂ ਮਿਆ ਪਏ ਨੇ ਸਟਾਕ ਵਗੈਰਾ ਹੋਗੇ ਕੰਡੇ ਹੋਗੇ ਸ਼ੰਕਰ ਹੋਗੇ ਹਨ ਤੇ ਕਾਫੀ ਇੱਥੇ ਵੱਡੀਆਂ ਵੱਡੀਆਂ ਜਣੀਆਂ ਤੇ ਦੁਕਾਨਾਂ ਨੇ ਵੱਖ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰਾ ਹੈ ਬਾਜ਼ਾਰ ਤੋਂ ਤੁਹਾਨੂੰ ਲੋਹੇ ਦਾ ਸਮਾਨ ਇੱਥੋਂ ਮਿਲ ਜੀ ਜਿਵੇਂ ਆਹ ਦੇਖੋ ਟੀਪ ਵਗੈਰਾ ਹੋ ਗਈ ਜਵੇਂ ਤਸਲੇ ਢੋਲ ਹੋਗੇ ਨਾ ਤਸਲੇ ਪਏ ਨੇ ਜਿਵੇਂ ਤੇ ਬਾਕੀ ਆਗੇ ਸਟਾਕ ਵਗੈਰਾ ਹੋਗੇ ਜਿਵੇਂ ਬਾਕੀ ਤੁਹਾਨੂੰ ਦੂਜੀ ਸ਼ਾਰਟ ਮੋੜਦੇ ਦਿਖਾਵਾਂਗੇ ਜਿਵੇਂ ਟਰੰਕ ਵਗੈਰਾ ਹਨਾ ਬਾਕੀ ਆਹ ਕੁੱਤੇ ਵਾਲੇ ਪਿੰਜਰੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ ਤੇ ਕਾਫੀ ਵੱਡੀ ਇਹ ਮਾਰਕੀਟ ਆ ਸਹਿਰ ਮਰੇਕੋਲਲੇ ਦੀ ਤੇ ਸਦਰ ਬਾਜ਼ਾਰ ਦੇ ਨਾਲ ਹੀ ਪੈ ਜਾਂਦੀ ਆ ਜਿਹਨੂੰ ਅਪਰ ਚਮੜਾ ਵਿਹਾਰ ਵੀ ਕਹਿ ਦਿੰਦੇ ਆ ਤਾਂ ਉਹਦੇ ਨਾਲ ਹੀ ਇਹ ਮਾਰਕੀਟ ਆ ਸਾਰੀ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਕੀ ਆ ਦੇਖੋ ਆਹ ਪਹਿਲੇ ਨਾ ਪਰਕੀਆਂ ਹੋ ਗਈਆਂ ਜਿਵੇਂ ਦੇਖੋ ਫਸਲੇ ਬਾਕੀ ਆਹ ਸਾਰੇ ਇਹ ਤੁਹਾਨੂੰ ਮੈਸੇਜ ਮੈਂ ਕਈਆਂ ਉੱਤੇ ਸਾਰੇ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲ ਜਾਣਗੇ ਸੰਗਰ ਵਗੈਰਾ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਮਿਲ ਜੂ ਥੋੜੀਆਂ ਹੋ ਗਈਆਂ ਜਿਵੇਂ ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ ਇਹ ਬਾਜ਼ਾਰ ਦੇ ਵਿੱਚੋਂ ਬਾਕੀ ਕੈਂਚੀਆਂ ਹੋਗੀਆਂ ਜਿਵੇਂ ਆਹ ਕੈਂਚੀ ਲਈ ਜਾਂਦੀ ਹੋ ਰਹੀ ਹੈ ਨਾ ਬਾਕੀ ਜੇ ਕੰਡੇ ਵਗੈਰਾ ਆਗੇ ਤੇ ਕਾਫੀ ਵੱਡੀ ਇਹ ਮਾਰਕੀਟ ਆ ਤੁਹਾਨੂੰ ਆਪਾਂ ਸਾਰੀ ਮਾਰਕੀਟ ਦਿਖਾਵਾਂਗੇ ਤੇ ਇਹ ਮਾਰਕੀਟ ਅੱਗੇ ਜਾ ਕੇ ਇੱਕ ਸੇਲ ਲੱਗਦੀ ਹਰੇ ਘੈਂਟਵਾਰ ਨੂੰ ਉਹਦੀ ਆਪਾਂ ਵੀਡੀਓ ਪਹਿਲਾਂ ਪਾਈ ਹੋ ਜੇ ਤੁਸੀਂ ਨਹੀਂ ਲਿਖੀ ਜਾ ਕੇ ਦੇਖ ਸਕਦੇ ਹੋ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਆਪਣੀ ਕਿੱਸੋ ਕਿੱਸੋ ਵੀ ਜਿਵੇਂ ਲਿਖ ਦਿਨੋ ਜੀ ਤੁਸੀਂ ਤੁਹਾਡੇ ਕਮੈਂਟ ਦਾ ਪਰ ਰਪਲਾਈ ਵੀ ਕਰਾਂਗੇ ਜੇ ਕੋਈ ਬਾਹਰੋਂ ਵੀ ਦੇਖਦਾ ਤਾਂ ਉਹ ਵੀ ਕਮੈਂਟ ਜਰੂਰ ਕਰਿਓ ਬਾਕੀ ਜਿਵੇਂ ਫੌੜੇ ਵਗੈਰਾ ਹੋਗੇ ਹਨ ਆ ਪੈ ਨਹੀਂ ਜੰਮੇ ਖੁਰਚਣੇ ਹੋਗੇ ਬਾਕੀ ਆ ਦੇਖੋ ਸਾਰੇ ਥੋੜੀਆਂ ਕਈਆਂ ਤੇ ਸਾਰੀ ਤੁਹਾਨੂੰ ਇਹ ਮਾਰਕੀਟ ਲੋਡ ਦੀ ਮਿਲੂਗੀ ਜਿਵੇਂ ਸਿੱਟਾ ਵਗੈਰਾ ਚਾਰ ਤਰ੍ਹਾਂ ਕੁੱਪ ਵਾਲੀਆਂ ਤਾਰਾਂ ਹਨ ਸਾਰੀਆਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣੀਆਂ ਜਿਵੇਂ ਕੜਾਈਆਂ ਹੋ ਗਈਆਂ ਵੱਡੀਆਂ ਕੜਾਈਆਂ ਬਾਕੀ ਇਹ ਦੇਗੇ ਹਨਾ ਸਾਰਾ ਤੁਹਾਨੂੰ ਇੱਥੋਂ ਮਿਲ ਜੂਗਾ ਤੇ ਇੱਧਰ ਵੀ ਸਾਰੀ ਮਾਰਕੀਟ ਆ ਤੁਹਾਨੂੰ ਆਪਾਂ ਮੁੜ ਕੇ ਦਿਖਾਵਾਂਗੇ ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਰੇਕ ਕੋਲੇ ਦੀ ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਮੈਂਟ ਜਰੂਰ ਕਰਕੇ ਦੱਸਿਆ ਵੀ ਤੁਸੀਂ ਆਪਣੀ ਵੀਡੀਓ ਕਰਨਾ ਕਰ ਤੋ ਦੇਖਦੇ ਹੋ ਨੇ ਤੇ ਕੋਈ ਬਾਹਰੋਂ ਵੀ ਆਪਣੀ ਵੀਡੀਓ ਜਰੂਰ ਕਮੈਂਟ ਜਰੂਰ ਕਰਨਾ ਪਰ ਅਪਲਾਈ ਤੁਹਾਡਾ ਜਰੂਰ ਕਰਾਂਗੇ ਤੇ ਆ ਜਾਲੀ ਵਗੈਰਾ ਹੋ ਗਈ ਹੈ ਨਾ ਇਹ ਵੀ ਤੁਹਾਨੂੰ ਮਿਲ ਜੂਗੀ ਤੇ ਕੋਕ ਪਾਲੀਆਂ ਤਾਰਾਂ ਤੇ ਜਿਵੇਂ ਹੁਣ ਉਧਰਲੀ ਸ਼ੈਡ ਆ ਗਈ ਤੇ ਅੱਗੇ ਵੀ ਮਾਰਕੀਟ ਹੈਗੀ ਆ ਤੁਹਾਨੂੰ ਅੱਗੇ ਦਿਖਾਉਣੀ ਆਪਾਂ ਜਾ ਕੇ ਲਓ ਤੇ ਇਥੇ ਸੇਲ ਲੱਗਦੀ ਆ। ਫਰੀਖਾਂਤ ਵੱਲੋਂ ਕੱਪੜਿਆਂ ਦੀ ਬਹੁਤ ਵੱਡੀ ਸੇਲ ਹੁੰਦੀ ਆ ਉਹ। ਤੇ ਉਹਦੀ ਆਪਾਂ ਵੀਡੀਓ ਪਾਈਆਂ ਹੋਈਆਂ ਨੇ। ਬਾਕੀ ਫੇਰ ਵੀ ਆਪਾਂ ਦੁਬਾਰੇ ਜੇ ਟਾਈਮ ਮਿਲੇ ਤਾਂ ਐਤਵਨੋਂ ਆਪਾਂ ਉਹ ਵੀ ਵੀਡੀਓ ਦੁਬਾਰੇ ਬਣਾ ਕੇ ਤੁਹਾਨੂੰ ਦਿਖਾ ਦਾਂਗੇ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਨੇ ਆ ਹੋਰ ਸਾਰੇ ਹੀ ਮਾਰਕੀਟ ਜਿਵੇਂ ਆ ਕਈਆਂ ਹੋ ਗਈਆਂ ਨਾ। ਲੋਕ ਆ ਕਈਆਂ ਪੁੰਗੀਆਂ ਨੇ ਯਮੇ। ਤੇ ਬੜੀਆਂ-ਬੜੀਆਂ ਦੁਕਾਨਾਂ ਨੇ ਇੱਥੇ ਲੋਕ ਵੇਦੀਆਂ। ਤੇ ਇਹਨੂੰ ਮਰੇ ਕੋਲ ਦਾ ਲੋਹਾ ਬਾਜ਼ਾਰ ਆਪਾਂ ਕਹਿ ਸਕਦੇ ਆ। ਲੋ ਵੀ ਅੱਗੇ ਵੀ ਕਾਫੀ ਦੁਕਾਨਾਂ ਨੇ ਇੱਥੋਂ ਵੀ ਤੈਨੂੰ ਬਹੁਤ ਸਾਰਾ ਫ਼ਮਾਨ ਜਿਹੜਾ ਮਿਲ ਜੂਗਾ ਜਿਵੇਂ ਆ ਪਈਆਂ ਨੇ ਤੇ ਇੱਕ ਜਿਹੜੀ ਸੇਲ ਲੱਗਦੀ ਹਰੇ ਕੈਂਦਵਨ ਉੱਪਰ ਤੈਨੂੰ ਦਿਖਾਵਾਂ ਵੀ ਸੇਲ ਕਿੱਥੇ ਲੱਗਦੀ ਹੈ ਅੱਜ ਤੇ ਫਿਰ ਇਹ ਕੈਂਦਵਨ ਉੱਪਰ ਲੱਗਦੀ ਉਹ ਸੇਲ ਮਰੇ ਕੋਲੇ ਦੇ ਵਿੱਚ ਬਾਕੀ ਆ ਗਿਆ ਜਿਵੇਂ ਦੇਗੇ ਵਗੈਰਾ ਹੋ ਗਏ ਹਨਾ ਬਾਕੀ ਪੱਠੀਆਂ ਵਗੈਰਾ ਤੈਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ ਜਿਵੇਂ ਆ ਦੇਗੇ ਪਈਆਂ ਨੇ ਬਾਲਟੀਆਂ ਪਈਆਂ ਨੇ ਹਨਾ ਕੜਸੀਆਂ ਤਵੀਆਂ ਸਾਰੀਆਂ ਤੈਨੂੰ ਇਹ ਬਾਜ਼ਾਰ ਦੇ ਵਿੱਚੋਂ ਮਿਲ ਜਾਣਗੀਆਂ ਤੇ ਮੈਂ ਆ ਦੇਖੋ ਛਿੱਟੀ ਦੁਕਾਨਾਂ ਹਨ ਹੋ ਬਾਕੀ ਆ ਟਰੰਕ ਹੋਗੇ ਤੇ ਆ ਢੋਲ ਵਗੈਰਾ ਹੋਗੇ ਜਿਵੇਂ ਅਲਮਾਰੀ ਦੀ ਸ਼ੇਪ ਚ ਬਣਾਏ ਹੋਏ ਨੇ ਟਾਇਰ ਲੱਗੇ ਹੋਏ ਨੇ ਤੁਸੀਂ ਟਾਇਰ ਦੇਖ ਸਕਦੇ ਹੋ ਲੋ ਟਾਇਰ ਲਾ ਕੇ ਬਣਾਏ ਹੋਏ ਨੇ ਇਹ ਸ਼ਾਇਦ ਤੁਸੀਂ ਦੇ ਦੇਓ ਹਰ ਇੱਕ ਦਾ ਸ਼ਾਇਦ ਤੁਹਾਨੂੰ ਢੋਲ ਮਿਲ ਜਾਊਗਾ ਨਹੀਂ ਆ ਦੇਖੋ ਇਹ ਉਹ ਸਾਹਮਣੇ ਆ ਗਈ ਜਿੱਥੇ ਮਰੇ ਕੋਲੇ ਸੇਲ ਲੱਗਦੀ ਹਰ ਇੱਕ ਐਤਵਾਰ ਨੂੰ ਤੇ ਇੱਥੇ ਬਹੁਤ ਵੱਡੀ ਸੇਲ ਲੱਗਦੀ ਆ ਹਰ ਇੱਕ ਐਤਵਾਰ ਨੂੰ ਲੱਗਦੀ ਆ ਤੁਸੀਂ ਆ ਕੇ ਸੇਲ ਦੇਖ ਸਕਦੇ ਹੋ ਬਾਕੀ ਆ ਅੱਗੇ ਦੁਕਾਨਾਂ ਇੱਥੇ ਤੱਕ ਇਹ ਮਾਰਕੀਟ ਆ ਜਾਂਦੀ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਇਧਰਲੀ ਸਾਈਡ ਦਿਖਾਈ ਤੀ ਨਾ ਮਾਰਕੀਟ ਦੀ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾਵਾਂਗੇ। ਤੇ ਇੱਧਰ ਵੀ ਥੋੜੀ ਦੁਕਾਨਾਂ ਮਿਲਣਗੀਆਂ ਜਿਵੇਂ ਆਹ ਪਏ ਨੇ ਢੋਲ, ਪੇਟੀ ਦੀ ਸ਼ੇਪ 'ਚ ਪਏ ਨੇ। ਤੁਸੀਂ ਹਾਂ ਪੇਟੀਆਂ ਦੇਖੋ ਕਾਊਂਟਰ ਦੀ ਸ਼ੇਪ 'ਚ। ਆਹ ਦੇਖੋ ਢੋਲ ਵਗੈਰਾ। ਤੇ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਲੋ। ਆਹ ਲੋ ਵੀ ਜਿਵੇਂ ਆ ਟਰੋਲ ਵਗੈਰਾ ਪਏ ਨੇ ਹਨਾ ਤੇ ਕਾਫੀ ਵੱਡੀ ਇਹ ਮਾਰਕੀਟ ਆ ਲੋਹੇ ਬਾਜ਼ਾਰ ਦੀ ਤੇ ਕਾਫੀ ਦੂਰ ਤੱਕ ਆ ਜਾਂਦੀ ਹੈ ਜਿਵੇਂ ਆ ਦੇਖੋ ਧਾਰੀਆਂ ਪਈਆਂ ਨੇ ਹਨਾ ਤੁਸੀਂ ਦੇਖ ਸਕਦੇ ਹੋ ਕੜਾਈਆਂ ਵਗੈਰਾ ਪਈਆਂ ਨੇ ਬਾਕੀ ਛੋਟੀ ਕੜਾਈ ਤੁਹਾਨੂੰ ਮਿਲ ਜੂਗੀ ਵੱਡੀ ਵੀ ਮਿਲ ਜੂਗੀ ਹਰ ਤਰ੍ਹਾਂ ਤੁਹਾਨੂੰ ዳਕਤੀ ਵਗੈਰਾ ਵੀ ਇੱਥੋਂ ਮਿਲ ਜੂਗੀ ਜਿਵੇਂ ዳਕਤੀ ਪਈਆਂ ਨੇ ਅੱਗੇ ਬਾਕੀ ਇਦਾਂ ਕੜਾਈਆਂ ਤਵੀਆਂ ਤੁਹਾਨੂੰ ਦੇਖ ਸਕਦੇ ਹੋ ਤੁਹਾਨੂੰ ਆਹ ਦੇਖੋ ਕਿੰਦੀ ਕੜਾਈ ਪਈ ਆ ਹਨਾ ਤੇ ਯਾਹ ਦੇਖੋ ਬਲੌਗਸ ਆ ਦੇਖੋ ਸਾਰਾ ਸਮਾਨ ਆ ਸਟੋਬ ਆ ਗਏ ਨਾ ਆ ਸਟੋਬ ਪੱਟੀਆਂ ਲੱਗ ਗਿਆ ਹਾਂ ਤੇ ਆ ਜਵੇਂ ਸਕੋਪ ਆ ਗਏ ਪੱਟੀਆਂ ਆ ਗਈਆਂ ਲਓ ਆ بڑی ਪੱਟੀਆਂ ਨੇ ਇਹ ਹੂੰ ਬਾਕੀ ਆ ਦੇਖੋ ਤੇ ਪੱਟੀਆਂ ਨੂੰ ਹਰ ਇੱਕ ਕਰਾਂਗੇ ਤੇ ਪੱਟੀਆਂ ਮਿਲ ਜੂਗੀ ਤੇ ਬਾਕੀ ਮਰੇਕ ਤਰ੍ਹਾਂ ਤੁਹਾਨੂੰ ਭਾਂਡਾ ਮਿਲ ਜੂਗਾ ਤੁਸੀਂ ਕੋਈ ਵੀ ਮਨ ਲੈ ਭਾਂਡਾ ਲੈਣਾ ਹੈ ਤਾਂ ਤੁਹਾਨੂੰ ਮਰੇਕ ਕੋਲੇ ਬਿਜਾਰ ਦੇ ਵਿੱਚੋਂ ਮਿਲ ਜੂਗਾ ਕਾਫੀ ਵੱਡੀ ਇਹ ਮਾਰਕੀਟ ਆ ਸ਼ਹਿਰ ਮਰੇਕੋਲ ਦੇ ਦੀ ਇਹ ਅੱਗੇ ਚੱਲਦੇ ਲੋਕੇ ਲਿਖਾਉਣੇ ਇਹ ਸਦਰ ਬਾਜ਼ਾਰ ਦੇ ਨਾਲ ਹੀ ਆ ਇਹ ਇਹਨੂੰ ਆਪਾਂ ਕਮੜਾ ਬਾਜ਼ਾਰ ਵੀ ਕਹਿ ਦਿੰਦੇ ਆ ਤੁਹਾਨੂੰ ਮਚੌਂਕ ਦੁਕਾਨਾਂ ਉਹ ਚੌਂਕ ਤੋਂ ਤੁਸੀਂ ਸਿੱਧਾ ਆ ਸਕਦੇ ਹੋ ਤਾਂ ਉੱਥੋਂ ਤੁਹਾਨੂੰ ਇਹ ਸਾਰੀ ਮਾਰਕੀਟ ਮਿਲ ਜੂਗੀ ਉਹ ਬਾਜ਼ਾਰ ਦੀ ਲਓ ਯਾ ਦੇਖੋ ਇਹ ਮੇਰਾ ਢੋਲੀਆਂ ਆ ਗਈਆਂ ਹਨਾ ਬਾਕੀ ਚੈਂਪੇ ਦੇ ਘੋਣ ਪਏ ਨੇ ਲਓ ਤੈਨੂੰ ਇਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ ਕਿਉਂਕਿ ਇਹ ਲੋਹਾ ਬਜ਼ਾਰੇ ਨੂੰ ਆਪਾਂ ਕਹਿ ਦਿੰਦੇ ਆ ਜਿਵੇਂ ਕੜਾਈਆਂ ਹੋ ਗਈਆਂ ਬਾਕੀ ਅੱਗੇ ਜਿਵੇਂ ਕੰਡੇ ਵਗੈਰਾ ਹੋਗੇ ਹੋਰ ਵੀ ਕਾਫੀ ਦੁਕਾਨਾਂ ਤੈਨੂੰ ਇੱਥੇ ਮਿਲਣਗੀਆਂ ਰੋਲ ਦੀਆਂ ਤੇ ਕਾਉਂਟੀਟੀ ਤੁਹਾਨੂੰ ਬਹੁਤ ਮਿਲ ਜੂ ਹਰ ਇੱਕ ਸਮਾਨ ਦੀ ਤੁਸੀਂ ਕੋਈ ਵੀ ਲੋਹੇ ਦਾ ਸਮਾਨ ਤਿਆਰ ਕਰਵਾਉਣਾ ਉਹ ਵੀ ਤਿਆਰ ਕਰਵਾ ਸਕਦੇ ਹੋ ਲੈਣਾ ਉਹ ਵੀ ਲੈ ਸਕਦੇ ਹੋ ਤੇ ਵੈਸੇ ਤਾਂ ਇੱਥੇ ਤਿਆਰ ਹੁੰਦੇ ਜਿਵੇਂ ਕਈਆਂ ਕੁੰਈਆਂ ਤੇ ਇੱਥੇ ਵੈਸੇ ਤਿਆਰ ਕੀਤੀਆਂ ਜਾਂਦੀਆਂ ਆ ਰੇਟ ਵੀ ਸਹੀ ਨੇ ਲੋ ਤੇ ਆ ਗਏ ਜਾਲੀ ਜਿਹੜੀ ਆਪਾਂ ਘਰਾਂ ਚ ਲਵਾਉਂਦੇ ਹਾਂ ਉਹ ਆ ਜਾਲੀ ਮੁਰਗਾ ਜਾਲੀ ਆ ਗਈ ਹੈ ਨਾ ਤੇ ਅਲੱਗ ਅਲੱਗ ਛੋਟੀ ਜਾਲੀ ਵੱਡੀ ਹਾਂ ਸਾਰੀਆਂ ਅਲੱਗ ਅਲੱਗ ਜਾਲੀਆਂ ਆ ਗਈਆਂ ਜਿਵੇਂ ਆ ਪਈਆਂ ਨੇ ਸਾਰੀਆਂ ਦੇਖ ਸਕਦੇ ਇੱਕ ਕਲਰਫੁੱਲ ਵੀ ਪਈਆਂ ਨੇ ਜਿਵੇਂ ਹਰੀ ਪਈ ਆ ਨਾ ਪਲਾਸਟਿਕ ਜਾਲੀ ਹਾਂ ਬਾਕੀ ਸੰਗਲ ਵਗੈਰਾ ਤੋਂ ਉਸ ਤੋਂ ਬਹੁਤ ਸਾਰੇ ਮਿਲ ਜਾਣਗੇ ਤਾਰਾਂ ਵਗੈਰਾ ਜਿਵੇਂ ਪਈਆਂ ਨੇ ਸਾਰੀਆਂ ਤੋਂ ਤੁਹਾਨੂੰ ਮਿਲ ਜਾਣੀਆਂ ਤੁਹਾਨੂੰ ਆਪ ਜੀ ਨੇ ਦੇ ਅੱਗੇ ਚੌਕ ਆਊਗਾ ਚੌਕ ਤੋਂ ਮੈਂ ਦੱਸ ਦਿੰਦਾ ਸਕੇਸ਼ਨ ਨੂੰ ਮਾਰਕੀਟ ਸਾਰੀ ਇਹ ਆ ਜਾਂਦੀ ਆ ਆ ਫਾਈਬਰ ਪਈ ਆ ਜਵੇਂ ਵੀ ਮਿਲ ਜੂਸ ਨੂੰ ਦਿਲਾ ਹੋ ਗਿਆ ਇਹ ਪਹਿਲਾਂ ਤੁਹਾਨੂੰ ਇਤਲੀ ਸ਼ਾਹ ਮਾਰਕੀਟ ਦਿਖਾਈ ਜਿਦਾਰੀ ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ ਧਾਰਮੀ ਕਾਫੀ ਹੋ ਗਿਆ ਨਾ ਮੀਂਹ ਮੀਂਹ ਫਊ ਲੋਗੇ ਅੱਗੇ ਫੇਰ ਦੁਕਾਨਾਂ ਆ ਗਈਆਂ ਆ ਕਿਹੜਾ ਕੱਪੜੇ ਝਾਣ ਵਾਲਾ ਹੋਣਾ ਆ ਪਿਆਰਾ ਸੰਜਾ ਜੀ ਲੋਗੀਆਂ ਸਟੈਂਡ ਵਗੈਰਾ ਹੋਊਗਾ ਜਿਵੇਂ ਵਾਸ਼ਿੰਗ ਮਸ਼ੀਨਾਂ ਦਾ ਸਟੈਂਡ ਵਗੈਰਾ ਵੀ ਪੈਣੇ ਹੋ ਪੂਲਰ ਵਾਲੇ ਪੈਣੇ ਹਾਂ ਹਰ ਇੱਕ ਤਰ੍ਹਾਂ ਦਾ ਮਿਲਦੀ ਜਿਵੇਂ ਅੱਜ ਦੇਖੋ ਕਿੱਡੀਆਂ ਗੱਡੀਆਂ ਸਾਰੇ ਮਿਲ ਜਾਣਗੇ ਜਿਹੜਾ ਮਰਜ਼ੀ ਲੈ ਲੋ ਪੈਣੇ ਜੀ ਹੂੰ ਇਹ ਗੱਲ ਆ ਆਰੇ ਤੁਹਾਨੂੰ ਮੈਂ ਜਾਨਾਂਗੇ ਤੇ ਦੇਖੋ ਇਹ ਤੁਹਾਨੂੰ ਪਹਿਲਾਂ ਸਟਾਰਟਿੰਗ ਵੀਡੀਓ ਦਿਖਾਤੀ ਹੈ ਯਾਰੀ ਮਾਰਕੀਟ ਤੇ ਹੁਣ ਅਸਾਪਾ ਨੂੰ ਇੱਧਰ ਦਿਖਾਉਣੇ ਹੈ ਯਾਰੀ ਲਓ ਦੇਖ ਸਕਦੇ ਹੋ ਬਹੁਤ ਕੰਨ ਕਿੱਥੇ ਤੋਂ ਮੈਂ ਮਾਰਕੀਟ ਤੋਂ ਜਿਹੜਾ ਸਮਾਨ ਮਿਲ ਜੂਗਾ ਤੁਸੀਂ ਦੇਖ ਸਕਦੇ ਆਹ ਚਲ ਤਾਂ ਮਿਲ ਜੂਗਾ ਬਾਕੀ ਆਹ ਕੰਡੇ ਵਗੈਰਾ ਆਪਾਂ ਇਹਦੇ ਲਈ ਲੈ ਲੇਗੇ 700 ਰੁਪਏ 700 ਰੁਪਏ ਇੱਟੋ ਵੋਲ ਵਗੈਰਾ ਪਹਿਲੇ ਜਿਵੇਂ ਹੈ ਨਾ ਸਾਫੇ ਹੋ ਗਏ ਆ ਚੌਂਕ ਤੇ ਮਾਰਕੀਟ ਇਧਰੋਂ ਨਿਕਲ ਜਾਂਦੀ ਹੈ ਲਓ ਵੀ ਆ ਚੌਂਕ ਆ ਸਾਰਾ ਇੱਥੋਂ ਸਾਰੀ ਇਹ ਮਾਰਕੀਟ ਇਧਰੋਂ ਚਲੀ ਜਾਂਦੀ ਹੈ ਲਓ ਵੀ ਲਓ ਵੀ ਆ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਆ ਆ ਦੀ ਵੀਡੀਓ ਜੇ ਆਪਾਂ ਤੁਹਾਨੂੰ ਸ਼ਹਿਰ ਮਰੇਕ ਕੋਲੇ ਦਾ ਲੋਹਾ ਬਾਜ਼ਾਰ ਦਿਖਾਇਆ ਜਿਹੜਾ ਕਿ ਸਦਰ ਬਾਜ਼ਾਰ ਦੇ ਨਾਲ ਹੀ ਆ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲ ਗਿਆ ਤੁਹਾਨੂੰ ਹੋਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਇਸ ਤੱਕ ਵੀਡੀਓ ਦੇਖਣ ਲਈ ਧੰਨਵਾਦ